ਲੋਕਾਂ ਨੇ ਜਿਨ੍ਹਾਂ ਦੇ ਕੰਮ ਕਰਾਏ, ਵੇਖੋ ਸਾਰੇ ਜਣੇ ਬਾਹਰ ਨਿਕਲ ਕੇ ਆਏ। ਜਿਹੜਾ ਕੰਮ ਕਹੀਏ ਉਸੇ ਵੇਲੇ ਸਾਡਾ ਕੰਮ ਕਰ ਦਿੰਦੇ। ਦੁਨੀਆ ਤਾਈਆਂ ਜੁੜਦੀ ਹੈ ਜੇ ਆਪਾਂ ਕੰਮ ਕਰੀਏ ਤੇ ਵੀ ਉਸੇ ਵੇਲੇ ਕੰਮ ਕਰਨਾ, ਪੈਂਡਿੰਗ ਨਹੀਂ ਪਾਉਣਾ ਵੀ ਰੀਬਨ ਕੱਟ ਕੇ ਤੇ ਕੰਮ ਪੈਂਡਿੰਗ ਹੋ ਗਿਆ। ਸਾਹਿਬ ਹੋਣੀ ਉਸੇ ਵੇਲੇ ਹੀ। ਫਤਿਹ। ਮੈਂ ਉਹ ਕਹਿੰਦਾ ਜੀ, ਵੇਖੋ ਐਮਐਲਏ ਸਾਹਿਬ ਐਡੇ ਵਧੀਆ ਬੰਦੇ ਆ ਕਿ ਵੇਖੋ ਜਿਹੜਾ ਵੀ ਕੰਮ ਆ ਨਾ, ਪੰਜ ਸੱਤ ਮੇਰੇ ਵਾਰਡ ਦੇ ਵਿੱਚ ਚੱਲ ਰਿਹਾ ਜੀ। ਲੋਕਾਂ ਨੇ ਜਿਨ੍ਹਾਂ ਦੇ ਕੰਮ ਕਰਾਏ, ਵੇਖੋ ਸਾਰੇ ਜਣੇ ਬਾਹਰ ਨਿਕਲ ਕੇ ਆਏ। ਗਲੀਆਂ ਬਣ ਰਹੀਆਂ ਜੀ, ਬਾਹਰ ਫੁੱਟਪਾਥ ਬਣ ਰਿਹਾ ਜੀ, ਸਟੀਲ ਲਾਈਟ ਲੱਗਣ ਲੱਗੀ। ਮੇਰੇ ਸਾਰੇ ਕੰਮ ਵੇਖ ਲੋਕੀ ਕੰਮ ਵੇਖ ਕੇ ਫੇਰ ਬਾਹਰ ਨਿਕਲੇ ਆ ਵੀ ਵਾਕਈ ਸਾਡੇ ਇੰਨੇ ਚਿਰ ਤੋਂ ਕੰਮ ਨਹੀਂ ਹੋਏ। ਬਾਹਰ ਵੇਖੋ ਤੁਸੀਂ, ਫੁੱਟਪਾਥ ਬਣਦਾ, ਗਲੀਆਂ ਬਣ ਰਹੀਆਂ ਮੇਰੇ ਇਲਾਕੇ ਦੇ ਵਿੱਚ, ਸਟੀਲ ਲਾਈਟ ਲੱਗਣ ਲੱਗੀ ਆ, ਟੇਬਲ ਲੱਗਣ ਲੱਗੇ ਕੱਲ ਜੀ, ਟੇਬਲ ਵੀ ਆ ਗਏ ਮੇਰੇ ਕੋਲ। ਸਾਹਿਬ ਹੋਣੀ ਜਿਹੜਾ ਕੰਮ ਕਹੀਏ ਉਸੇ ਵੇਲੇ ਸਾਡਾ ਕੰਮ ਕਰ ਦਿੰਦੇ। ਦੁਨੀਆ ਤਾਈਆਂ ਜੁੜਦੀ ਹੈ ਜੇ ਆਪਾਂ ਕੰਮ ਕਰੀਏ ਤੇ ਲੋਕਾਂ 'ਚ ਵਿਚਰੀਏ। ਤੇ ਮੈਂ ਤੇ ਰੋਜ਼ ਵੇਖਣਾ, ਵੇਖੋ ਚਾਰ ਪੰਜ ਉਦਘਾਟਨ ਰੋਜ਼ ਡੇਲੀ ਡੇਲੀ ਬਿਨ ਨਾਗਾ ਹੁੰਦਾ ਜੀ। ਤੇ ਉਸੇ ਵੇਲੇ ਅੱਜ ਵੀ ਗਿਆ ਸੀ ਉੱਥੇ ਮਜੀਠ ਮੰਡੀ, ਸਾਹਿਬ ਹੋਣੀ ਕਹਿੰਦੇ ਮੈਨੂੰ ਲਾਲਾ ਨਹੀਂ ਚਾਹੀਦਾ, ਮੈਨੂੰ ਮਸ਼ੀਨਾਂ ਵੀ ਨਾਲ ਤੇ ਲੇਬਰ ਵੀ ਨਾਲ। ਬ- ਅਫਸਰਾਂ ਨੂੰ ਕਿਹਾ ਮੇਰੇ ਸਾਹਮਣੇ ਵੀ ਉਸੇ ਵੇਲੇ ਕੰਮ ਕਰਨਾ, ਪੈਂਡਿੰਗ ਨਹੀਂ ਪਾਉਣਾ ਵੀ ਰੀਬਨ ਕੱਟ ਕੇ ਤੇ ਕੰਮ ਪੈਂਡਿੰਗ ਹੋ ਗਿਆ। ਸਾਹਿਬ ਹੋਣੀ ਉਸੇ ਵੇਲੇ ਹੀ ਕਹਿੰਦੇ ਨਾਲ ਮਸ਼ੀਨਾਂ। ਇਹੋ ਜਿਹੇ ਐਮਐਲਏ ਸਾਹਿਬ, ਇੰਨਾ ਹੀ ਧੰਨਵਾਦ ਕਰਦਾ ਜੀ ਬਹੁਤ ਬਹੁਤ।
ਕਿੰਨੇ ਪਰਿਵਾਰ ਸ਼ਾਮਲ ਹੋਏ ਜੀ ਅੱਜ?
ਦੋ ਦੋ ਢਾਈ ਸੌ ਪਰਿਵਾਰ ਆਇਆ ਜੀ ਸਾਡੇ ਵਿੱਚ ਸ਼ਾਮਲ ਹੋਇਆ ਜੀ।
ਬਹੁਤ ਫਕਰ ਔਰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਅਨਗੜ੍ਹ ਦੇ ਇਲਾਕੇ ਦੇ ਵਿੱਚ ਮੇਰੇ ਦੋ ਜਿਹੜੇ ਨੌਜਵਾਨ ਸਾਥੀ ਨੇ, ਜੱਗਾ ਜੀ ਔਰ ਗੁਰਦਾਸ ਜੀ। ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਅੱਜ ਅਸੀਂ ਜੱਗਾ ਜੀ ਦੀ ਜਿਹੜੀ ਹੈ ਉਹ ਜੁਆਇਨਿੰਗ ਕਰਾਈ ਆਪਣੀ ਪਾਰਟੀ ਦੇ ਵਿੱਚ, ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਅਕਾਲੀ ਦਲ ਦੇ ਨਾਲ ਚੱਲਦੇ ਸੀਗੇ। ਅੱਜ ਸਾਡੀ ਪਾਰਟੀ ਦੀ ਸੁਪਰੀਮੋ ਦੀ ਵਿਚਾਰਧਾਰਾ ਨੂੰ ਦੇਖਦੇ ਹੋਏ, ਅਰਵਿੰਦ ਜੀ ਦੀ ਔਰ ਮਨੀਸ਼ ਸਿਸੋਦੀਆ ਜੀ ਦੀ ਕਾਰਜਸ਼ੈਲੀ ਨੂੰ ਦੇਖਦੇ ਹਾਂ ਔਰ ਹਰਮਨ ਪਿਆਰੇ ਮੁੱਖ ਮੰਤਰੀ bhagwant mann ਜੀ ਦਿਨ ਰਾਤ ਦੀ ਮਿਹਨਤ ਨੂੰ ਦੇਖਦੇ ਹਾਂ, ਅੱਜ ਤੁਸੀਂ ਦੇਖ ਸਕਦੇ ਹੋ ਕਿ ਦੋ ਸੌ ਦੇ ਕਰੀਬ ਜਿਹੜੇ ਆ ਪਰਿਵਾਰ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣੇ ਨੇ। ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਜੱਗਾ ਜੀ ਦਾ ਔਰ ਗੁਰਦਾਸ ਜੀ ਦਾ, ਇਹ ਮੇਰੀਆਂ ਦੋਨੋਂ ਬਾਹਾਂ ਨੇ, ਖੱਬੀ ਔਰ ਸੱਜੀ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਕੰਮ ਇਸ ਇਲਾਕੇ ਦੇ ਇਹ ਦੋਨੋਂ ਵੀਰ ਮੈਨੂੰ ਕਹਿਣਗੇ, ਪਹਿਲ ਦੇ ਆਧਾਰ ਤੇ ਜਿਹੜਾ ਮਤਲਬ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਮੈਂ ਕੰਮ ਜਿਹੜੇ ਆ ਕਰਾ ਕੇ ਦਿਆਂਗਾ। ਸੋ ਮੈਂ ਇੱਕ ਵਾਰੀ ਫੇਰ ਇਹ ਦੋਨਾਂ ਪਰਿਵਾਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਏ ਹੋਏ ਦੋ ਸੌ ਪਰਿਵਾਰ ਦਾ ਵੀ ਮੈਂ ਉਹਨਾਂ ਦਾ ਵੀ ਸਵਾਗਤ ਕਰਦਾ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਦਾ ਅੱਜ ਹੁੰਗਾਰਾ ਇਸ ਇਲਾਕੇ 'ਚ ਮਿਲਿਆ, ਮੈਨੂੰ ਲੱਗਦਾ ਕਿ ਵੀਹ ਸੌ ਸਤਾਈ ਦੇ ਵਿੱਚ ਜਿਹੜੀ ਹੈ ਸੌ ਤੋਂ ਵੱਧ ਪਾਰਟੀ ਜਿਹੜੀ ਹੈ ਸੀਟਾਂ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਾਏਗੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਏਗੀ।
ਆਮ ਆਦਮੀ ਪਾਰਟੀ।